Punjab ਅਤੇ ਦਿੱਲੀ ਵਿੱਚ ਹਨੇਰੀ, ਤੂਫਾਨ ਅਤੇ ਗੜੇਮਾਰੀ ਹੋਈ ਅਤੇ ਕਈ ਥਾਵਾਂ ਤੇ ਦਰੱਖਤ ਟੁੱਟ ਕੇ ਡਿੱਗ ਗਏ। ਅੱਜ ਅਤੇ ਕੱਲ੍ਹ ਇੱਥੇ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਖਰਾਬ ਮੌਸਮ ਵਿੱਚ ਇੱਕ ਇੰਡੀਗੋ ਏਅਰਲਾਈਨ ਦਾ ਜਹਾਜ਼ ਫਸ ਗਿਆ ਤੇ ਸ਼੍ਰੀਨਗਰ ਵਿਖੇ ਇਸ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ। 227 ਯਾਤਰੀ ਸੁਰੱਖਿਅਤ ਹਨ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਤਨਖਾਹੀਆ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਦੀ ਤਾਜਪੋਸ਼ੀ ਰਾਜਸੀ ਘਟਨਾਕ੍ਰਮ ਦੇ ਚੱਲਦਿਆਂ ਹੀ ਹੋਈ ਹੈ। ਬਲੋਚਿਸਤਾਨ ਵਿੱਚ ਸਕੂਲ ਦੀ ਬੱਸ ਨੂੰ ਆਤਮਘਾਤੀ ਹਮਲਾ ਕੀਤਾ ਗਿਆ, ਜਿਸ ਵਿੱਚ ਪੰਜ ਬੱਚਿਆਂ ਦੀ ਮੌਤ ਹੋ ਗਈ ਤੇ 35 ਬੱਚੇ ਜ਼ਖਮੀ ਹੋ ਗਏ। ਮੁੰਬਈ ਇੰਡੀਆ ਨੇ ਦਿੱਲੀ ਕੈਪੀਟਲ ਨੂੰ 59 ਰਨਾਂ ਤੇ ਹਰਾ ਦਿੱਤਾ। ਮੁੰਬਈ ਇੰਡੀਆ ਨੇ 180 ਰਨ ਬਣਾਏ ਸਨ। ਮੁੰਬਈ ਇੰਡੀਆ ਦੀ ਟੀਮ 11ਵੀਂ ਵਾਰ ਪਲੇਅ-ਆਫ ਵਿੱਚ ਪਹੁੰਚ ਚੁੱਕੀ ਹੈ। ਰਾਜਸਥਾਨ ਪੁਲਿਸ ਨੇ ਇੱਕ ਲਾੜੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਨੇ 25 ਨਕਲੀ ਵਿਆਹ ਕਰਵਾਏ ਤੇ ਉਹ ਲਾੜੇ ਤੋਂ ਪੈਸੇ ਠੱਗ ਕੇ ਦੌੜ ਜਾਂਦੀ ਸੀ। Chief Justice of India BR Gavai ਨੇ ਕਿਹਾ ਕਿ ਛੁੱਟੀਆਂ 'ਚ ਵਕੀਲ ਕੰਮ ਕਰਨਾ ਨਹੀਂ।